ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਬੀਬੀ ਨਾਨਕੀ ਜੀ ਦੇ ਵਿਆਹ ਬਾਰੇ। ਭੂਮਿਕਾ 'ਚ ਅਸੀਂ ਪੜ੍ਹ ਆਏ ਹਾਂ ਕਿ ਸੁਲਤਾਨ ਵਿੱਚ ਉਸ ਸਮੇਂ ਜਲੰਧਰ ਦੁਆਬੇ ਦੀ ਰਾਜਧਾਨੀ ਸੀ। ਉਸ ਸਮੇਂ ਅਤੇ ਹੁਣ ਵੀ ਅੰਗਰੇਜ਼ਾਂ ਦੇ ਸਮੇਂ ਇੱਥੇ ਕਬਜ਼ਾ ਕਰਨ ਵੇਲੇ ਮਾਮਲਾ ਜ਼ਿਆਦਾਤਰ ਜਿਣਸ ਵਿੱਚ ਹੀ ਲਿਆ ਜਾਂਦਾ ਸੀ। ਰਾਜਧਾਨੀ ਤੋਂ ਗਿਰਦਾਵਰੀ ਕਰਨ ਵਾਲੇ ਅਤੇ ਮਾਮਲਾ ਇਕੱਠਾ ਕਰਨ ਵਾਲੇ ਵੱਖ-ਵੱਖ ਜ਼ਿਲ੍ਹਿਆਂ 'ਚੋਂ ਭੇਜੇ ਜਾਂਦੇ ਸਨ, ਜਿਨ੍ਹਾਂ ਨੂੰ ਆਲਮ ਅਮਲ ਕਹਿੰਦੇ ਸਨ। ਤਲਵੰਡੀ ਦੇ ਮਾਮਲੇ ਦੀ ਵਾਸ਼ ਲਈ ਜੈ ਰਾਮ ਅਮਲ ਪ੍ਰਯੁਕਤ ਕੀਤਾ ਗਿਆ। ਇੱਕ ਦਿਨ ਜਦੋਂ ਉਹ ਖੇਤ ਦੀ ਗਿਰਦਾਵਰੀ ਕਰ ਰਿਹਾ ਸੀ ਤਾਂ ਉਸ ਨੇ ਗੁਰੂ ਨਾਨਕ ਦੇਵ ਜੀ ਦੀ ਭੈਣ ਨੂੰ ਖੂਹ ਤੋਂ ਪਾਣੀ ਭਰਦਿਆਂ ਵੇਖਿਆ ਕਿ ਨਾਨਕੀ ਜੀ ਸੁੰਦਰ ਅਤੇ ਸੁਸ਼ੀਲ ਹਨ, ਤਾਂ ਰਾਏ ਬੁਲਾਰ ਦੀ ਕੋਸ਼ਿਸ਼ ਤੇ ਉਪਕਾਰ ਨਾਲ ਰਿਸ਼ਤਾ ਪੱਕਾ ਹੋ ਗਿਆ ਅਤੇ ਵਿਆਹ ਕੀਤਾ ਗਿਆ। ਬੀਬੀ ਨਾਨਕੀ ਆਪਣੇ ਪਿਤਾ ਨਾਲ ਸੁਲਤਾਨਪੁਰ ਜਾ ਕੇ ਹੀ ਵਸਣ ਲੱਗ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਖੀ ਛੋਟੀ ਜਿਹੀ ਸੀ ਆਪਣੇ ਕੋਲ। ਜੇ ਇਸ ਬਾਰੇ ਕਿਸੇ ਕੋਲ ਜ਼ਿਆਦਾ ਜਾਣਕਾਰੀ ਹੋਵੇ ਤੇ ਆਪਾਂ ਨੂੰ ਜ਼ਰੂਰ ਦਿਓ। ਧੰਨਵਾਦ।